ਅੱਛਾ ਜੀ, ਆਪਾਂ ਹੋਰ ਕਰਦੇ ਹਾਂ ਇੱਕ ਜ਼ਿਮੀਂਦਾਰਾਂ ਦੀ ਗੱਲ। ਪਹਿਲੇ ਜ਼ਮਾਨੇ ਦੇ ਵਿੱਚ ਤਾਂ ਜਿਵੇਂ ਆਪਾਂ ਪਹਿਲਾਂ ਵੀ ਕਹਿ ਕੇ ਵੀ ਉਹ ਮੁੰਡੇ ਅੱਗੇ ਉਹ ਕੰਮ ਵਾਲੇ ਹੁੰਦੇ ਅੱਗੇ ਤਾਂ ਪੂਰੇ ਵਧੀਆ ਕੰਮ ਕਰਦੇ, ਕਾਲੇ ਰਹਿੰਦੇ, ਜਿਵੇਂ ਆਪਾਂ ਗੁੜ ਦੇ ਕਣਕਾਂ ਵੱਢਦੇ, ਸਰੀਰ ਕਿੱਲ ਵਰਗੇ ਹੁੰਦੇ।
ਹਾਂ। ਹਾਂ। ਹਾਂ।
ਹੁਣ ਹੁਣ ਆ ਗਏ ਅੱਜ ਕੱਲ੍ਹ ਦੇ ਜ਼ਮਾਨੇ 'ਚ, ਹੁਣ ਮੁੰਡਿਆਂ ਤੋਂ ਹਰਾ ਨਹੀਂ ਵੱਢਿਆ ਜਾਂਦਾ ਹਰਾ।
ਸਹੀ ਗੱਲ ਆ।
ਜੇ ਕਹੇ ਹਰਾ ਵੱਢ ਲੈ, ਕੋਈ ਨਹੀਂ ਵੱਢ ਸਕਦਾ। ਅੱਗੇ ਸਾਰੇ ਆਹ ਦਿਨਾਂ 'ਚ ਹੁਣ ਕੰਮ ਧੰਦਾ ਕਰਦੇ ਬੰਦੇ ਐਨ ਹੁੰਦੇ ਪੂਰੇ ਪੂਰੇ ਕੰਮ ਦੇ, ਸਾਰਾ ਸਾਰਾ ਦਿਨ ਕਹੀਆਂ ਚਲਾਈ ਜਾਂਦੇ।
ਸਹੀ ਗੱਲ ਆ।
ਹਾਂ, ਹੁਣ ਉੱਠ ਕੇ ਕੱਖ ਨਹੀਂ ਵੱਢ ਸਕਦਾ, ਕੱਖ ਪਾਉਣੇ ਦਾ ਕੀ ਨਹੀਂ।
ਹੂੰ।
ਤੇ ਐਂ ਇੱਕ ਜ਼ਿਮੀਂਦਾਰ ਦੇ ਮੁੰਡਾ ਸੀ ਭਾਈ ਇੱਕ, ਵਧੀਆ ਪਾਲਿਆ ਪਲੋਸਿਆ। ਉਹ ਜ਼ਿਮੀਂਦਾਰ ਦਾ ਮੁੰਡਾ, ਉਹ ਜ਼ਿਮੀਂਦਾਰ ਵੀ ਪੂਰਾ ਵਧੀਆ ਸੀ ਬੰਦਾ।
ਹਾਂ।
ਉਹਦਾ ਮੁੰਡਾ ਛੋਟਾ ਜਿਹਾ ਸੀ, ਹੌਲੀ ਹੌਲੀ ਕੰਮ ਕੁੰਮ ਲਾਉਂਦਾ ਰਿਹਾ ਸੀ, ਵਧੀਆ ਸੀ, ਤਕੜਾ ਸੀ। ਵੀਹ ਸਾਲ ਦਾ ਹੋ ਗਿਆ।
ਅੱਛਾ।
ਉਹਨੇ ਆਖਿਆ ਵੀ ਹੁਣ ਮੁੰਡਾ ਵਿਆਹੀਏ।
ਹਾਂ।
ਉਹ ਭਾਈ ਸਾਕ ਆਇਆ ਕਰਨ ਲਵੇ ਲਾਉਣਾ, ਬੰਦਾ ਨਿਰਖੀ ਸੀ। ਜਦੋਂ ਤਾਂ ਆਇਆ ਕਰਨ ਦੇਖਿਆ ਕਰੇ ਵੀ ਇਹ ਬੰਦੇ ਕਿਵੇਂ ਨੇ, ਇਹ ਗੱਲਾਂ ਬਾਤਾਂ ਸੁਣਿਆ ਕਰੇ, ਬਾਹਲੀਆਂ ਸ਼ਕੀਨੀਆਂ ਵਾਲੇ ਕੋਈ ਕਿਵੇਂ, ਉਹ ਜਵਾਬ ਦੇ ਦਿਆ ਕਰੇ।
ਹੂੰ। ਹੂੰ।
ਕਹਿੰਦਾ ਨਹੀਂ ਵੀ ਕਿਆ ਕਰੇ ਵੀ ਇਹ ਬੰਦੇ ਆਪਣੇ ਕੰਮ ਦੇ ਨਹੀਂ। ਬੰਦਾ ਉਹ ਦੇਖੇ ਵੀ ਵਧੀਆ ਲਾਣੇ ਦੇ ਬੰਦੇ ਹੋਣ, ਕੰਮ ਵਾਲੇ ਬੰਦੇ। ਬੰਦੇ ਦੀ ਪਰਖ ਕਰਿਆ ਕਰੇ ਵੀ ਇਹ ਤਾਂ ਬੰਦੇ ਯਾਰ ਲਾਣੇ ਲੂਣੇ ਵਾਲੇ ਕਿਹੜੇ ਨੇ, ਤਾਂ ਉਹੀ ਨੇ ਵੀ ਕੋਈ ਹੁਣ ਆਪਾਂ ਠੱਗੀ ਜਾਈਏ, ਫਸ ਜਾਈਏ।
ਹਾਂ।
ਉਹ ਜਵਾਬ ਦੇ ਦਿਆ ਕਰੇ।
ਅੱਛਾ।
ਫੇਰ ਕੋਈ ਨਾ ਕੋਈ ਲਿਆਇਆ ਕਰੇ ਉਹਨਾਂ ਦਾ ਆ ਕੇ, ਉਹ ਜ਼ਿਮੀਂਦਾਰ ਚਾਹੇ ਚੱਕਰ ਦੇਖਿਆ ਵੀ ਬੰਦੇ ਨੇ ਗੱਲਾਂ ਸੁਣਿਆ ਕਰੇ ਵੀ ਕਿਵੇਂ ਗੱਲਾਂ ਕਰਨੇ, ਕੀ ਕਰਦੇ ਨੇ, ਰਹਿਣੀ ਬਹਿਣੀ ਦੇਖਿਆ ਕਰੇ, ਆ ਕੇ ਪਰਖ ਕਰਿਆ ਕਰੇ ਆਪਦੇ ਮਨ 'ਚ ਹੀ।
ਹਾਂ।
ਉਹਨੂੰ ਲੱਗਿਆ ਕਰੇ ਵੀ ਇਹ ਬੰਦੇ ਵੀ ਨਹੀਂ, ਆਪਾਂ ਨੂੰ ਤਾਂ ਬੰਦੇ ਕੰਮ ਵਾਲੇ ਕਬੀਲਦਾਰ ਵਧੀਆ ਚਾਹੀਦੇ ਨੇ।
ਹਾਂ।
ਹਾਂ, ਵੀ ਇਹ ਬੰਦੇ ਵੀ ਨਹੀਂ ਆਪਾਂ ਨੂੰ ਲੋਟ ਲੱਗਦੇ, ਕਿਤੇ ਐਵੇਂ ਮੁੰਡੇ ਨਾਲ ਬੁੜੀਆਂ ਲੜੀ ਜਾਇਆ ਕਰੇ, ਬੁੜੀ ਜਾਂਦੇ ਨਾਲ ਆ ਕੇ ਇੱਥੇ ਘਸਮਾਨ ਪਾ ਦੇ ਲੜਕੀ, ਵੀ ਇਹ ਬੰਦੇ ਨਹੀਂ ਆਪਾਂ ਨੂੰ ਲੋਟ ਲੱਗਦੇ।
ਹਾਂ।
ਐਂ ਲੰਘਾਉਂਦੇ ਨੂੰ ਉਹਨਾਂ ਨੇ ਭਾਈ ਕਈ ਸਾਲ ਲਿਖਾ ਤੇ। ਫਿਰ ਵੀਹ ਪੱਚੀ ਕੋਹ ਤੋਂ ਬੰਦੇ ਕਿਸੇ ਨੇ ਲਿਆਂਦੇ ਵਧੀਆ।
ਅੱਛਾ।
ਉਹਨਾਂ ਦਾ ਆਪਦੀ ਰਹਿਣੀ ਬਹਿਣੀ ਦੇ ਹਿਸਾਬ ਨਾਲ ਆਏ ਉਹ ਕੰਮ ਵਾਲੇ ਬੰਦੇ ਤੇ ਵਧੀਆ ਲਾਣੇ ਵਾਲੇ।
ਹਾਂ।
ਉਹਨਾਂ ਦੇ ਬੱਤ ਸਿਰ ਤੇ ਜਿਵੇਂ ਆਮ ਆਪਣੇ ਕ- ਪੱਗਾਂ ਬੰਨ੍ਹੇ ਆਏ, ਕੰਮ ਵਾਲੀ ਉਹਨਾਂ ਦੇ ਬੱਤ ਸਿਰ ਦੇ ਕੱਪੜੇ ਪਾਏ।
ਅੱਛਾ।
ਹਾਂ, ਬੰਦਿਆਂ ਦੇ ਉਹਨੇ ਦੇਖਿਆ ਵੀ ਇਹ ਬੰਦੇ ਰੂਹ ਵਾਲੇ ਕੰਮ ਵਾਲੇ ਬੰਦੇ ਨੇ, ਕੰਮ ਕਰਨ ਵਾਲੇ ਬੰਦੇ।
ਹਾਂ।
ਉਹਨਾਂ ਨੂੰ ਉਹਨੇ ਗੱਲਾਂ ਬਾਤਾਂ ਸੁਣੀਆਂ, ਉਹੀ ਕਬੀਲਦਾਰੀ ਦੀਆਂ ਗੱਲਾਂ ਕਰੀਆਂ, ਕ- ਕੰਮ ਧੰਦੇ ਜਾਂ ਕਰੀਆਂ, ਦੇਖਿਆ ਵੀ ਇਹ ਬੰਦੇ ਕੰਮ ਵਾਲੇ ਨੇ। ਉਹਨੇ ਕਿਹਾ ਵੀ ਠੀਕ ਹੈ, ਲਾਣੇ ਵਾਲੇ ਬੰਦੇ ਨੇ, ਵੀ ਸਾਕ ਲੈ ਲਾਂਗੇ ਸੀ।
ਅੱਛਾ।
ਸਾਕ ਉਹ ਕਰ ਗਏ।
ਹਾਂ।
ਉਹਨੇ ਕੋਈ ਦੂਰਦਾਰ ਨਹੀਂ ਦੇਖਿਆ ਵੀ ਦੂਰ ਆ, ਕਿ ਗੱਡੇ ਗੁੱਡੇ 'ਚ ਲੈਣ ਜਾਂਦੇ ਜਾਂ ਤੁਰ ਕੇ ਬੋਤੇ ਜਾਂ ਜਾਂਦੇ, ਉਹ ਦੂਰ ਨੂੰ ਅਖੇਈ ਆਉਂਦੀ। ਹੁਣ ਤਾਂ ਕਿਤੇ ਮਰਜ਼ੀ ਬਹਿ ਲੈ, ਹੱਥ ਨੂੰ ਗੱਡੀ ਮਾਰੂ, ਮੋਟਰਸਾਈਕਲ ਮਾਰੂ।
ਸਹੀ ਗੱਲ।
ਤੇ ਉਹਨੇ ਹਾਂ ਕਰਤੀ, ਹੋ ਗਈ ਗੱਲਬਾਤ ਪੱਕੀ।
ਹਾਂ।
ਤੇ ਵਿਆਹ ਦਾ ਵੀ ਦਿਨ ਰੱਖਤਾ, ਵਿਆਹ ਦਾ ਰੱਖਿਆ ਹੋਇਆ। ਕਹਿੰਦੇ ਵੀ ਭਾਈ ਵਿਆਹ ਆ, ਤੁਸੀਂ ਆ ਜਾਓ। ਜੰਨ ਲੈ ਕੇ ਤਰੀਕ ਤਰੂਕ ਬੰਨ੍ਹ ਲਈ। ਹੌਲੀ ਹੌਲੀ ਆਪਦਾ ਉਹ ਤਰੀਕ ਆ ਗਈ। ਉਹਨਾਂ ਨੇ ਇੱਕ ਤਾਂ ਰਥ ਲੈ ਲਿਆ।
ਹੂੰ।
ਅੱਗੇ ਰਥਾਂ 'ਚ ਜਾਂਦੀ ਕਿ ਨਹੀਂ ਜਾਂਦਾ, ਲੜਕੀ ਨੂੰ ਬਿਠਾ ਉਹਨੂੰ ਰਥ ਹੁੰਦਾ, ਆਪਣੇ ਵਰਗੇ ਭਾਈ ਗੱਡੇ 'ਚ ਬਹਿ ਜਾਂਦੇ, ਜਾਂ ਕੋਈ ਨਾ ਕੋਈ ਸ਼ੌਕੀਨ ਹੁੰਦਾ ਬੋਤਾ ਲੈ ਲੈਂਦਾ, ਜਾਂ ਕੋਈ ਘੋੜੀ ਘਾੜੀ ਵਾਲਾ ਉਹ ਅੱਡ ਲੈ ਕੇ ਤੁਰ ਪੈਂਦਾ।
ਹਾਂ ਹਾਂ। ਜਾਂ ਬੋਤਿਆਂ ਦੇ ਹੁੰਦੀ ਸੀ।
ਵੀ ਊਂ ਆਮ ਜਿਵੇਂ ਆਪਾਂ ਕਾਰਾਂ ਕਰ ਲੈਂਦੇ ਕਿ ਨਹੀਂ, ਇੱਕ ਨਾਲ ਬੱਸ ਕਰ ਲੈਂਦੇ ਹਾਂ।
ਹੂੰ।
ਕੋਈ ਰਿਸ਼ਤੇਦਾਰ ਬਾਹਲੇ ਮੇਨ ਜਿਹੇ ਹੁੰਦੇ ਨੇ, ਕੋਈ ਪ੍ਰਾਹੁਣੇ ਤੋਂ ਕਾਰਾਂ ਕੂਰਾਂ 'ਚ ਬਹਿ ਨੇ, ਬਾਕੀ ਜਿਹੜੇ ਆਪਾਂ ਆਮ ਪਿੰਡ ਪੁੰਡ ਤੋਂ ਹੁੰਦੇ ਆ ਵੱਧ, ਉਹ ਬੱਸ ਨਾਲ ਡੱਕ ਲੈਂਦੇ ਨੇ। ਵੀ ਉਹਦੇ ਵਾਂਗੂ ਇੱਕ ਗੱਡਾ ਹੱਕ ਲਿਆ, ਇੱਕ ਰਥ। ਉਹ ਕਿਸੇ ਨੇ ਕੋਈ ਬੋਤੇ ਬਾਤੇ ਹੱਕ ਲਿਆ, ਜਿਹਨੇ ਜਾਂ ਬੋਤਿਆਂ 'ਤੇ ਜਾਣਾ ਸੀ, ਕੋਈ ਜ਼ਿਆਦਾ ਸ਼ੌਕੀਨ ਤੇ, ਕੋਈ ਘੋੜੀ 'ਤੇ। ਰਾਹ 'ਚ ਪਿੰਡ 'ਚ ਫਿਰ ਉਹਨੂੰ ਗੱਡੇ 'ਤੇ ਜਾਂਦੇ, ਤੁਰ ਕੇ ਜਾਂਦੇ ਇੱਕ ਵੇਲਾ ਹੋਣੀ ਆ, ਦੁਪਹਿਰਾ ਹੋ ਗਿਆ।
ਹੂੰ। ਅੱਛਾ।
ਦੁਪਹਿਰਾ ਹੋ ਗਿਆ, ਕਹਿੰਦੇ ਯਾਰ ਇੱਥੇ ਪਾਣੀ ਧਾਣੀ ਪੀ ਲਓ, ਨਾ ਬਲਦ ਦਮ ਲੈ ਲੈਣਗੇ, ਨਾ ਤੁਸੀਂ ਲੈ ਲਓ।
ਹੂੰ।
ਬਲਦਾਂ ਨੂੰ ਬੰਨ੍ਹ ਤਾ, ਕੱਖ ਕੁੱਖ ਪਾ ਤੇ ਆਪ ਪਿੱਪਲ ਪੁੱਪਲ ਅੱਗੇ ਵੱਡੇ ਹੁੰਦੇ ਚੌਕੜੀਆਂ 'ਤੇ ਦਮ ਲੈਣ ਲੱਗ ਗਏ। ਉਹ ਗਵਾਂਢੀ ਹੁੰਦੇ ਨੇ ਆਪਣੇ ਪਿੰਡ 'ਚ, ਜਿਹੜੇ ਬੈਠੇ ਤੇ ਉੱਥੋਂ ਦੇਖ ਲਵੇ ਵਾਲੇ ਘਰਾਂ ਵਾਲੀਆਂ ਬੁੜੀਆਂ ਆ ਗਈਆਂ ਕਿ ਕੁੜੇ ਜੰਨ ਆਏ ਕਿਸੇ ਦੇ, ਜੰਨ ਜਾਂਦੀ ਹੈ।
ਹੂੰ।
ਇਕੱਠੀਆਂ ਜਿਹੀਆਂ ਹੋ ਕੇ ਆ ਗਈਆਂ। ਆ ਕੇ ਬਾਬਾ ਮੈਂ ਹੁਣ ਜਾਂਦੇ ਹੋ? ਕਹਿੰਦਾ ਹਾਂ ਭਾਈ। ਕਹਿੰਦੀ ਕਿੱਥੇ? ਬਾਕੀ ਤਾਂ ਵਿਚਾਰੀਆਂ ਬੋਲਦੇ, ਇੱਕ ਜ਼ਿਆਦਾ ਤਿੱਖੀ ਜਿਹੀ ਸੀ। ਕਹਿੰਦੀ ਕਿੱਥੇ? ਕਹਿੰਦਾ ਅੱਜ ਤਾਂ ਜਾਣਾ ਫਲਾਣੇ ਪਿੰਡ, ਦੂਰ ਹੈ। ਕਹਿੰਦੀ ਬਾਬਾ ਤੈਨੂੰ ਕੋਈ ਨੇੜੇ ਤੇੜੇ ਸਾਕ ਹੀ ਨਹੀਂ ਮਿਲਿਆ ਕਿ ਤੇਰੀ ਮਾਰਕੀਟ ਖਰਾਬ ਹੈ, ਤੇਰੀ ਨਹੀਂ ਚਾਲ ਚੱਲਣ ਵਧੀਆ ਬਾਬਾ, ਵੀ ਲਵੇ ਲਾਉਣੇ ਪਿਆਉਂਦੇ ਨੇ ਤੈਨੂੰ, ਲਵੇ ਲਾਉਣਾ ਸੁਸਾਕ ਹੀ ਨਹੀਂ ਮਿਲਿਆ, ਉਹ ਜਾਣਾ ਭੱਜਿਆ, ਕਦ ਜਾਇਆ ਕਰੋਗੇ, ਕਦ ਆਇਆ ਕਰੋਗੇ।
ਹੂੰ। ਅੱਛਾ। ਹਾਂ। ਅੱਛਾ। ਹਾਂ।
ਬੁੜੇ ਬੁੜੇ ਦੇ ਲੜ ਗਈ ਗੱਲ, ਚੁੱਪ ਕਰ ਗਿਆ, ਬੋਲਿਆ ਨਹੀਂ। ਕਹਿੰਦਾ ਚੱਲ ਕੋਈ ਗੱਲ ਨਹੀਂ ਭਾਈ। ਹੋਰ ਬੁੜੀਆਂ ਕੁੜੀਆਂ ਵਿਚਾਰੀਆਂ ਬੈਠੀਆਂ ਪੁੱਛੀਆਂ ਵੀ ਕੋਈ ਚਾਹ ਪਾਣੀ ਲਿਆ, ਪਾਣੀ ਪੂਣੀ ਲਿਆ ਦੇਣਾ ਕੁਛ ਵੀ, ਚੱਲ ਜਾਨਾ, ਲਿਆ ਵੀ ਦਿੱਤਾ, ਪੀ ਲਿਆ ਪਾਣੀ ਧਾਣੀ। ਕਹਿੰਦੇ ਕੋਈ ਗੱਲ ਨਹੀਂ ਭਾਈ। ਫਿਰ ਦੁਪਹਿਰਾ ਜਿਹਾ ਢਾਲ ਕੇ ਉਹ ਤੁਰ ਪਏ, ਤੁਰ ਪਏ ਬਾਗੇ ਉਸ ਪਿੰਡ
ਹੂੰ। ਹੂੰ।
ਜਾ ਕੇ ਰਾਤ ਕੱਟਦੇ ਹੁੰਦੇ ਉਦੋਂ, ਰਾਤਾਂ ਕੱਟੀਆਂ ਤੇ ਦਿਨ ਚੜ੍ਹਿਆ ਤੜਕੇ ਸੁਨੇਹਾ ਚਾਰ ਵਜੇ ਉਹ ਆਨੰਦ ਲੈਂਦੇ ਉਦੋਂ, ਪੂਰੇ ਚਾਰ ਵਜੇ ਆਨੰਦ ਹੋ ਹਟਦੇ।
ਹੂੰ।
ਹੁਣ ਤਾਂ ਇਹ ਨਹੀਂ ਪਤਾ ਗਿਆਰਾਂ ਵੱਜ ਜਾਣਾ, ਭਾਵੇਂ ਬਾਰਾਂ ਵੱਜ ਜਾਣ, ਕੋਈ ਪਰਵਾਹ ਨਹੀਂ।
ਹਾਂ।
ਉਹ ਜਾ ਕੇ ਰਾਤ ਕੱਟੀ, ਤੜਕੇ ਆਨੰਦ ਲੈ ਕੇ ਦਿਨੇ ਉਹਨਾਂ ਨੇ ਤੜਕੇ ਸੁਨੇਹੀ ਤਿਆਰੀ ਕਰਤੀ। ਤੀਏ ਤੀਏ ਦਿਨ ਆਉਂਦੇ ਉਹ ਗੱਡਿਆਂ ਵੇਲੇ, ਤੀਏ ਦਿਨ ਵੀ ਤਿਆਰੀ ਕਰਤੀ ਉਹਨਾਂ ਦੀ। ਪਰ ਉਦੋਂ ਵੀ ਖਰਚਾ ਵੀ ਨਹੀਂ ਸੀ, ਹੁਣ ਤਾਂ ਇੱਕ ਦਿਨ 'ਚ ਹੀ ਧੂੰਆਂ ਕੱਢ ਦਿੰਦੇ ਨੇ, ਦੋ ਘੰਟਿਆਂ 'ਚ ਧੂੰਆਂ ਕੱਢ ਦਿੰਦੇ ਨੇ, ਦੂਜੀ ਦਿਨ ਕਟਾ ਨਹੀਂ ਸਕਦਾ ਉਹਨਾਂ ਦਾ, ਘਰੋਂ ਬਾਹਰ ਕਰ ਦੇਣਗੇ, ਦੂਜੀ ਦਿਨ ਨੂੰ ਰੱਖ ਲੈ।
ਦੋ ਘੰਟਿਆਂ 'ਚ।
ਉਦੋਂ ਕੀ ਹੁੰਦਾ, ਲੱਡੂ ਜਾਂ ਜਲੇਬੀਆਂ, ਕੋਈ ਆ ਮੈਦੇ ਦੀ ਬਰਫੀ ਬੁਰਫੀ ਕਰਕੇ ਪਕੌੜੇ ਪਕਾ ਲੈਂਦੇ ਬੱਚਾ ਫੇਰਨ ਫੂਰਨ ਨੂੰ।
ਐਂ ਨਹੀਂ ਪਤਾ ਵੀ ਹੁਣ ਤਾਂ ਕੋਈ ਕਰਦਾ ਨਹੀਂ, ਉਹ ਕੋਈ ਗੁਆਂਢੀ ਜਾਂ ਸਾਕੇ ਸੁੱਕਿਆਂ ਦਾ ਰੋਟੀ ਵੀ ਕਰਨਾ ਜਾਣ ਨੂੰ ਰਹਿੰਦੇ ਤਿੰਨ ਦਿਨ। ਇੱਕ ਡੰਗ ਕੜਾਹ ਕਰ ਦਿੰਦੇ, ਇੱਕ ਡੰਗ ਰੋਟੀ, ਐਂ ਕਰਦੇ ਲੱਡੂ, ਐਂ ਦੇ ਵੀ ਦੂਜੇ ਡੰਗ ਵੀ ਲੱਡੂ ਪਾ ਦੇਣਾ, ਇੰਨੀ ਥੋੜ੍ਹੀ ਜਿਹੀ ਤੰਗੀ ਹੁੰਦੀਆਂ। ਉੱਥੇ ਰਾਤ ਕੱਟ ਕੇ ਤੀਏ ਦਿਨ ਤੁਰੋ ਤੁਰੇ ਸਨੇਹੀ ਤੁਰ ਪਏ, ਉੱਥੇ ਹੀ ਆ ਗਏ ਪਿੰਡ। ਬੁੜੇ ਦੇ ਲੜੇ ਗੱਲ ਲਾਣੇ ਵਾਲੀ ਹੁਣ ਲਾਣੇ 'ਚ ਵਿਆਹ ਕਰਕੇ ਲਿਆਂਦਾ, ਕੁੜੀ ਲਿਆਂਦੀ ਸਿਆਣੀ ਸੀ, ਰਸ ਲਿਆਂਦਾ, ਰਸ ਦੇ ਆਲੇ ਦੁਆਲੇ ਸਭ ਨੂੰ ਕੱਪੜਾ ਲੱਗਿਆ ਹੁੰਦਾ ਪੂਰਾ ਵਧੀਆ, ਕਾਰਾਂ ਕੂਰਾਂ ਨੂੰ ਵੀ ਵਧੀਆ ਬਣਾਇਆ ਸਜਾਇਆ ਹੁੰਦਾ, ਕੱਪੜਾ ਲਾ ਕੇ ਆਲੇ ਦੁਆਲੇ ਜਮਾ ਲੁਕੋਇਆ ਹੁੰਦਾ, ਇੱਕ ਟਾਕੀ ਜਿਹੀ ਰੱਖੇ ਦੇ ਵਿੱਚ ਵੜ ਕੇ ਬਹਿ ਜਾਂਦੇ ਮੌਜ ਨਾਲ, ਮੂਹਰੇ ਪਾਟੀਆ ਬਾਹਰ ਹੁੰਦਾ। ਤੇ ਉੱਥੇ ਲਿਆ ਕੇ ਖੜਾ ਤੇ ਤੇ ਪਾਣੀ ਧਾਣੀ ਪੀ ਲਓ ਇੱਥੇ। ਉੱਥੇ ਭਾਈ ਉਹ ਘਰ ਵਾਲਾ ਦੇਖਿਆ ਉਹਨੇ ਵੀ ਉਹ ਘਰੋਂ ਆਇਆ ਬੰਦਾ। ਉਹ ਕਹਿੰਦਾ ਐਂ ਕਰ ਵੀ, ਉਹ ਕਹਿੰਦੇ ਵੀ ਹੋਰ ਠੀਕ ਠਾਕ ਹੈ ਭਾਈ, ਕੋਈ ਪਾਣੀ ਧਾਣੀ ਪੀਣਾ ਪੁੱਛ ਹੀ ਲੈਂਦੇ ਆਪਾਂ ਵੀ ਜਦ ਬੈਠੀ ਹੈ ਚੱਲ ਦਮ ਦਮ ਲੈਂਦੀ ਹੈ। ਉਹ ਕਹਿੰਦਾ ਐਂ ਕਰ ਯਾਰ, ਸਾਨੂੰ ਦੁੱਧ ਦੀ ਕੱਚੀ ਲੱਸੀ ਕਰਕੇ ਲਿਆ ਯਾਰ, ਬਾਲਟੀ ਭਰ ਕੇ ਵੀ ਇਹ ਮੁੰਡੇ ਪੀਣ ਨੂੰ ਕਹਿੰਦੇ ਨੇ, ਬੁੜਾ ਕਹਿੰਦਾ।
ਹਾਂ।
ਉਹ ਕਹਿੰਦਾ ਵੀ ਚੱਲ ਲਿਆ ਦੇਣਾ। ਉਸੇ ਦੀ ਕਹਾਂ ਉਹਦੇ ਘਰ ਵਾਲੀ ਕਹਿੰਦਾ ਉਹ ਜੰਨ ਵਾਲਿਆਂ ਨੇ ਵੀ ਆਹ ਦੁੱਧ ਆ ਜਿਹੜਾ ਮੈਨੂੰ ਫੜਾ, ਆਪਾਂ ਬਾਲਟੀ 'ਚ ਕੱਚੀ ਲੱਸੀ ਕਰਕੇ ਪਿਆਉਣੇ ਉਹਨਾਂ ਨੂੰ ਠੰਡੀ।
ਹਾਂ। ਹਾਂ।
ਕਹਿੰਦੀ ਕਿਉਂ, ਇੱਥੇ ਤਾਂ ਉਨੱਤੀ ਸੌ ਜੰਨ ਆਉਂਦੀ ਹੈ, ਖੜਦੀ ਹੈ, ਐਂ ਦੇ ਦੁੱਧ ਇੱਥੇ ਐਂ ਝਾੜੀ ਲੱਗਦਾ।
ਹਾਂ।
ਦਿੱਤਾ ਨਾ ਉਹਨੂੰ ਦੁੱਧ ਨਹੀਂ ਦਿੱਤਾ। ਕਹਿੰਦਾ ਫਿਰ ਚੱਲ ਠੰਡਾ ਨਹੀਂ ਆਪਾਂ ਭੈਣ ਦਾ ਤੌੜੀ ਵਾਲੀ ਲਾ ਕੇ ਲੈ ਚੱਲ ਮੱਲੋ ਮੱਲੀ ਯਾਰ ਭੈਣ ਦੇ ਬੇ। ਉਹਨੂੰ ਕਿਹਾ ਵੀ ਨਾ ਦੇ, ਮੈਂ ਤੌੜੀ ਵਾਲਾ ਲੈ ਜਾਣਾ। ਕਹਿੰਦੀ ਲਾ ਲੈ ਆਪੀ ਤੌੜੀ ਵਾਲਾ ਲੈ ਨੇ, ਇੱਥੇ ਤਾਂ ਸੌ ਜੰਨ ਆਉਂਦੀ ਆ, ਸੌ ਆਉਂਦੀ ਹੈ। ਉਹਨੇ ਭਾਈ ਜਦੋਂ ਤੌੜੀ ਲਾਹੀ ਆਪ ਉਹਦੇ ਕੱਪੜਿਆਂ ਨਾਲ ਘਿਸਰੀ ਜਾਂਦੀ ਅੱਗੇ, ਤੌੜੀ ਘਿਸਰ ਵੀ ਜਾਂਦੀ, ਉਹ ਤੌੜੀਆਂ ਫੜ ਕੇ ਲਾਉਂਦੇ ਐ ਨਾਲ ਲੱਗ ਗਈ ਕਿਤੇ, ਕਾਲੇ ਹੋ ਗਏ ਉਹਦੇ ਕੱਪੜੇ।
ਹਾਂ।
ਬੜਾ ਹੁਣ ਉਹ ਤੈਨੂੰ ਪਤਾ, ਤੈਨੂੰ ਪਹਿਲਾਂ ਵੀ ਦੱਸਿਆ ਨਿਰਖੀ ਦੀ। ਜਦੋਂ ਉਹ ਬੰਦਾ ਲੈ ਕੇ ਆ ਗਿਆ, ਨਾਲੇ ਉਹ ਤੁਰਿਆ ਆਈਆਂ ਮਗਰ ਵੀ ਜਾਣੇ ਦੇਖਾਂਗੇ ਬੁੜੀਆਂ ਵੀ ਆ ਗਈਆਂ।
ਹੂੰ।
ਚਲੋ ਲਿਆ ਦੁੱਧ, ਦੁੱਧ ਲਾ ਲਿਆ। ਕਿਉਂ ਬਾਬਾ ਵਿਆਹ ਲਿਆ? ਹਾਂ ਭਾਈ ਵਿਆਹ ਲਏ। ਕਹਿੰਦਾ ਐਂ ਕਰ ਭਾਈ ਤੂੰ, ਉਸੇ ਨੂੰ ਉਹ ਕਹਿੰਦਾ, ਕਹਿੰਦਾ ਤੂੰ ਐਂ ਕਰ, ਉਹ ਮੇਰੀ ਉਹ ਜਿਹੜੀ ਵਿਆਹੁਲੀ ਆ ਮੇਰੀ ਨੂੰਹ,
ਉਧਰ ਜਾ ਕੇ
ਉਹਨੂੰ ਤੂੰ ਉਹ ਤੋਂ ਐਂ ਕਰ, ਇੱਕ ਤਾਂ ਹਾਰ ਲਿਆ, ਉਹਨੂੰ ਜਾ ਕੇ ਕਹਿ ਦੇ ਵੀ ਤੇਰੇ ਸਹੁਰੇ ਨੂੰ ਲੋੜ ਹੈ, ਲੋੜ ਪੈ ਗਈ ਵੀ ਆਪਦਾ ਹਾਰ ਦੇ ਦੇ ਲਾ ਕੇ, ਰਥ 'ਚ ਬੈਠੀ ਨੂੰ ਕਹਿ ਦੇ ਜਾ ਕੇ ਤੂੰ ਲਿਆ ਭਾਈ ਫੜ ਕੇ। ਉਸੇ ਬੁੜੀ ਨੂੰ ਕਹਿੰਦਾ, ਕਹਿੰਦੀ ਮੈਂ ਲਿਆਉਣੀ ਆ ਬਾਬਾ। ਚੱਕ ਕੇ ਪੱਲਾ ਜਾ ਕਹਿੰਦੀ ਵਿਆਹੁਲੀ ਨੂੰ, ਕਹਿੰਦੀ ਤੇਰੇ ਸਹੁਰੇ ਨੂੰ ਲੋੜ ਪੈ ਗਈ, ਆ ਹਾਰ ਮੰਗਾਇਆ ਭਾਈ। ਕਹਿੰਦੀ ਲੈ ਜਾਓ ਜੀ। ਨਾ ਤਾਂ ਉਹਨੇ ਹਾਰ ਦੇਤਾ। ਕਹਿੰਦੀ ਖੜ ਜਾ, ਮੇਰੀਆਂ ਚੂੜੀਆਂ ਵੀ ਲੈ ਜਾ, ਜੇ ਮੇਰੇ ਸਹੁਰੇ ਦੀ ਇੱਥੇ ਬੇਇੱਜ਼ਤੀ ਹੋ ਗਈ ਫਿਰ ਕਿਤੇ ਚੀਜ਼ ਕਿੰਨੀਓ, ਫਿਰ ਮੈਨੂੰ ਚੂੜੀਆਂ ਕੀ ਕਰਨਗੀਆਂ ਹੈਂ, ਵੀ ਮੇਰੇ ਸਹੁਰੇ ਦੀ ਬੇਇੱਜ਼ਤੀ ਨਾ ਹੋ ਜੇ, ਸਣੇ ਚੂੜੀਆਂ ਲੈ ਜਾ ਜੇ ਲੋੜ ਹੈ ਤੇ ਫੜਾ ਦੇ।
ਉਹ ਕਹਿੰਦੀ ਲੈ ਬਾਬਾ, ਕਹਿੰਦੀ ਮੈਂ ਤਾਂ ਹਾਰ ਹੀ ਮੰਗਿਆ ਤੇ ਉਹਨੇ ਸਰੇ ਚੂੜੀਆਂ ਫੜਾਤੀਆਂ। ਕਹਿੰਦਾ ਫਿਰ ਗੱਲ ਹੀ ਆਹੀ ਪੁੱਛਣੀ ਸੀ ਮੈਂ। ਕਹਿੰਦਾ ਮੈਨੂੰ ਵੀ ਇੱਥੇ ਤੇਰੇ ਵਰਗੀਆਂ, ਕਹਿੰਦਾ ਸਾਕ ਮੈਨੂੰ ਰੋਜ਼ ਆਉਂਦੇ ਤੇ ਮੇਰੇ ਮੁੰਡੇ ਨੂੰ, ਬੁੜੇ ਦੇ ਰੜਕਦੀ ਦੀ ਗੱਲ। ਕਹਿੰਦਾ ਤੇਰੇ ਵਰਗਿਆਂ ਦੇ ਸਾਕ ਰੋਜ਼ ਮੁੰਡੇ ਨੂੰ ਆਉਂਦੇ ਤੇ ਮੈਂ ਲਿਆ ਨਹੀਂ, ਇਹ ਤਾਂ ਲਿਆਇਆ ਮੈਂ। ਕਹਿੰਦਾ ਲਾਣੇ ਦੀ ਕੁੜੀ ਆ ਇਹ, ਫੜਾਤੇ ਕਿ ਨਹੀਂ ਤੈਨੂੰ ਵੀ ਮੇਰੇ ਸਹੁਰੇ ਦੀ ਬੇਅਬਦੀ ਨਾ ਹੋ ਜੇ। ਤੈਂ ਕਹਿੰਦਾ ਆਪਣੇ ਘਰ ਵਾਲੇ ਦੀ ਵੀ ਬੇਅਬਦੀ ਕਰਾਤੀ, ਕਹਿੰਦਾ ਸਾਰੇ ਕੱਪੜੇ ਲਬੇੜੀ ਮੈਂ ਤਾਂ ਤੌੜੀ ਆਪ ਲਿਆਇਆ ਲਾ ਕੇ, ਪਰ ਤੈਂ ਕੱਚਾ ਦੁੱਧ ਇਹਨੂੰ ਦਿੱਤਾ ਨਹੀਂ ਹੁਣ ਲੱਸੀ ਬਣਾਉਣ ਨੂੰ, ਤੌੜੀ ਇਹ ਮੱਲੋ ਮੱਲੀ ਤੇਥੋਂ ਲਾ ਕੇ ਲਿਆਇਆ ਇਹ, ਆਦੇ ਇਹਦੇ ਕੱਪੜੇ ਲਿਬੜੇ ਪਏ ਜੇ। ਕਹਿੰਦਾ ਤੂੰ ਇਹੀ ਜਿਹੀ ਹੁੰਦੀ ਤੂੰ ਲਾ ਕੇ ਇਹਨੂੰ ਫੜਾ ਕੇ ਬਾਲਟੀ 'ਚ ਪਾ ਕੇ ਫੜਾਉਂਦੀ, ਫਿਰ ਇਹਦੇ ਲਿਬੜਦੇ ਨਹੀਂ ਸੀ। ਪੂਰੀ ਕੰਨ ਝਾੜ ਕਰਤੀ ਬੰਦੇ ਨੇ ਉਹਨੇ ਆਪਦੀ ਪੀੜ੍ਹੀ ਲਾਹੀ। ਉੱਥੋਂ ਭਾਈ ਫਿਰ ਲੈ ਕੇ ਤੁਰ ਪਏ, ਲੈ ਕੇ ਆ ਕੇ ਘਰੇ ਨਾਲੇ ਉਹਨੂੰ ਫਿਰ ਇਹ ਦੱਸਿਆ, ਕਹਿੰਦਾ ਇਹ ਲਾਣੇ ਦੀ ਕੁੜੀ ਐ, ਤਾਂ ਹੀ ਕਹਿੰਦੇ ਵੀ ਲਾ ਕੁੜੀ ਲਾਣੇ ਦੀ ਬਲਦ ਘਰਾਣੇ ਦਾ। ਕਹਿੰਦਾ ਜਿਹੜਾ ਲਾ ਬਲਦ ਲਾਣੇ ਦਾ ਕੁੜੀ ਘਰਾਣੇ ਦੀ, ਜਿਹੜਾ ਕਹਿੰਦਾ ਬਲਦ ਹੁੰਦਾ ਲਾਣੇ ਦਾ, ਜੇ ਉਹ ਇੱਕ ਦਿਨ ਭੁੱਖਾ ਵੀ ਰਹਿ ਜੂ ਉਹ ਤਾਂ ਵੀ ਜੋਤਾ ਲਾ ਜੂ। ਜਿਹੜਾ ਕਹਿੰਦਾ ਆਮ ਹੁੰਦਾ ਆਪਣਾ ਆਮ ਬਲਦ, ਕਿਸੇ ਨੇ ਵਿੱਘਾ ਦੋ ਵਿੱਘੇ ਵਾਹ ਕੇ ਛੱਡ ਲਿਆ ਕਿਸੇ ਨੂੰ, ਕਹਿੰਦਾ ਉਹ ਉਹ ਜਾਂ ਬਲਦ ਜੋਤਾ ਨਹੀਂ ਲਾ ਸਕਦਾ ਸਾਰਾ ਦਿਨ ਜੇ ਦੱਬ ਕੇ ਵਾਹ। ਜਿਹੜੇ ਕਹਿੰਦਾ ਲਾਣੇ ਦੇ ਬਲਦ ਹੁੰਦੇ ਨੇ ਦੋ ਦੋ ਕਿੱਲੇ ਵਾਹੁੰਦੇ ਨੇ, ਡੂਢ ਡੂਢ ਕਿੱਲਾ ਹੱਲਾਂ, ਇਹ ਕਹਿੰਦਾ ਉਹ ਗੱਲ ਹੈ ਇਹ ਵੀ ਇਹ ਲਾਣੇ ਦੀ ਕੁੜੀ ਹੈ, ਸਿਆਣੀ ਹੈ, ਘਰਿਆਣੇ ਘਰ ਦੀ ਕੁੜੀ ਹੈ, ਕਹਿੰਦਾ ਤੇਰੇ ਵਰਗੀ ਨਹੀਂ। ਚਲੋ ਉੱਥੋਂ ਤੁਰੇ ਆਪਦੇ ਘਰੇ ਆ ਗਏ, ਘਰੇ ਲਿਆ ਕੇ ਭਾਈ ਵਸਦੇ ਨੇ ਰੱਖਦੇ ਨੇ ਬਸ। ਠੀਕ ਹੈ।